રૂપી ਅਰੀ ਸਾਹਾ ਸੰਗਤ ਜੀ ਅਗਲੇ ਦਿਨ ਗੁਰੂ ਜੀ ਆਪਣੇ ਘਰ ਆ ਗਏ માતા ਤ੍ਰਿਪਤਾ ਦਾ ਹਿਰਦਾ ਖੁਸ਼ੀ ਨਾਲ ਨੱਚ ਉੱਠਿਆ ਉਸ ਨੂੰ ਇੰਜ ਪ੍ਰਤੀਤ ਹੋਣ ਲੱਗਾ ਜਿਵੇਂ ਬੜਾਪੇ ਵਿੱਚ ਮੁੜ ਕੇ ਜਵਾਨੀ ਆ ਰਹੀ ਹੈ ਪੱਬਾਂ ਪਾਰ ਕਾਲੀ ਕਾਲੀ ਇੱਧਰ ਉੱਧਰ ਤੁਰ ਕੇ ਪੁੱਤਰ ਵਾਸਤੇ ਭੋਜਨ ਤਿਆਰ ਕਰਾਉਣ ਲੱਗੀ ਲੋਕੀ ਆਖਦੇ ਨੇ ਸਾਖ ਮਾਂ ਪੁੱਤ ਹੋਰ ਗੰਢ ਤਰੁੱਪ ਇਹ ਕਟਾਲ ਸਚਾਈ ਹੈ ਅਕਾਲ ਪੁਰਖ ਨੇ ਮਾ ਦਾ ਹਿਰਦਾ ਐਸਾ ਬਣਾਇਆ ਹੈ ਪੁੱਤਰ ਭਾਵੇਂ ਬੁੱਢਾ ਹੋ ਜਾਵੇ ਮਾਂ ਬਾਲ ਕਵਾਂਗੀ ਹੀ ਪਿਆਰ ਕਰਦੀ ਹੈ ਗੁਰੂ ਜੀ ਦੇ ਘਰ ਰਹਿੰਦੇ ਆ ਦੋ ਤਿੰਨ ਦਿਨ ਹੋ ਗਏ ਤਾਂ ਇੱਕ ਦਿਨ ਮਾਤਾ ਜੀ ਨੇ ਕੋਲ ਬਿਠਾ ਲ ਕੇ ਬੜੇ ਤਰਲੇ ਤੇ ਪਿਆਰ ਨਾਲ ਆਖਿਆ ਬੇਟਾ ਮੈਂ ਤੇ ਤੇਰਾ ਪਿਤਾ ਜੀ ਹੁਣ ਦਰਿਆ ਕਿਨਾਰੇ ਖੜੇ ਹਾਂ ਕਾਲ ਰੂਪੇ ਹੜ ਨੇ ਪਤਾ ਨਹੀਂ ਕਦੋਂ ਰੋੜ ਕੇ ਅੱਗੇ ਤੋਰ ਦੇਣਾ ਹੈ ਇਹ ਕਰ ਸੁਨਣਾ ਹੋ ਜਾਵੇਗਾ ਪੁੱਤਰ ਦੁਨੀਆ ਦਾ ਚਾਲਾ ਹੈ ਮਾਪੇ ਦੀ ਥਾਂ ਨੂੰ ਪੁੱਤ ਪਾਲਦੇ ਨੇ ਘਰ ਵਸਦੇ ਨੇ ਘਰ ਵਿੱਚ ਦੀਵਾ ਬਲਦਾ ਰਹਿੰਦਾ ਹੈ ਈਸ਼ਵਰ ਭਗਤੀ ਕਰ ਪਰ ਘਰ ਬਹੂ ਤੇਰੇ ਘਰ ਰਹਿ ਨਾਲ ਤੇਰੀ ਬੋਟੀ ਵੀ ਇੱਥੇ ਰਹੇਗੀ ਸੂਰਜ ਮੁਖੀ ਚਿਹਰਿਆਂ ਵਾਲੇ ਦੇ ਬਾਲਕ ਆ ਕੇ ਇਸ ਘਰ ਵਿੱਚ ਖੇਡਣਗੇ ਰੌਣਕਾਂ ਹੋਣਗੀਆਂ ਅਸੀਂ ਵੀ ਜਿਹੜੇ 4 ਦਿਨ ਬਾਕੀ ਕੱਟਨੇ ਨੇ ਉਹ ਸੁੱਖ ਦੇ ਕੱਟ ਲਵਾਂਗੇ ਜੇ ਘਰ ਹੱਥੀ ਨਹੀਂ ਕਰਨੀ ਤਾ ਨਾ ਸਹੀ ਆਦਮੀ ਰੱਖ ਕੇ ਬਾਹੀ ਕਰਾ ਲੋ ਹੱਟੀ ਪਾ ਲੋ ਚਾਰ ਸੈਲਰ ਤੇਰੇ ਪਿਤਾ ਜੀ ਕੋਲ ਹਨ ਉਹਨਾਂ ਨਾਲ ਕੋਈ ਰਾਸ ਲੈ ਆ ਨਾ ਪਟਕ ਥਾਂ ਥਾਂ ਕਰ ਬੈਠੇ ਜਾ ਰਾਏ ਬਲਾਰ ਬਹੁਤ ਸਤਕਾਰ ਕਰਦਾ ਹੈ ਤੇਰੀ ਮਦਦ ਕਰੇਗਾ ਜੂ ਜੀ ਚੁੱਪ ਚਾਪ ਤੇ ਡੋਲ ਬੈਠੇ ਸੌਂਦੇ ਰਹੇ ਜਦੋਂ ਮਾਤਾ ਪਾਗਾਂ ਵਾਲੇ ਜੇ ਪ੍ਰਮਾਤਮਾ ਨੇ ਤੁਸਾਂ ਉੱਤੇ ਬਹੁਤਾ ਮਿਹਰਾ ਕੀਤੀਆਂ ਹਨ ਸੰਸੇ ਤਿਆਗੋ ਸੱਤ ਕਰਤਾਰ ਕਾ ਜਾਪ ਕਰੋ ਮੈਂ ਕਰ ਰਹਿਂਦਾ ਜੇ ਨਰੰਕਾਰ ਮੈਨੂੰ ਸੇਵਾ ਬਖਸ਼ਦਾ ਹੁਣ ਤਾਂ ਜਿਵੇਂ ਉਹ ਚਲਾਉਂਦਾ ਹੈ ਤਿਵੇਂ ਚੱਲਦਾ ਹੈ ਸਾਰੀ ਖੇਡ ਭਾਣੇ ਅੰਦਰ ਹੈ ਆਪਣੀ ਨੂੰ ਨੂੰ ਕਰ ਲੈ ਆਓ ਬੱਚਿਆਂ ਨੂੰ ਪਾਲੋ ਮੈਂ ਤਾਂ ਦੂਰ ਦੂਰ ਜਾਣਾ ਹੈ ਮੇਰੇ ਮਾਲਕ ਨੇ ਮੈਨੂੰ ਦੂਰ ਦੇ ਕੰਮ ਸੌਪੇ ਹਨ ਮੈਂ ਨਫੇ ਦਾ ਸੌਦਾ ਕਰ ਰਿਹਾ ਹਾਂ ਕਾਟੇ ਦਾ ਨਹੀਂ ਕਿਸਾਨ ਹੱਟੀ ਕਰਤ ਜਾਂ ਨੌਕਰੀ ਇਹ ਸਭ ਮੈਂ ਕਰ ਚੁੱਕਾ ਹਾਂ ਬਸ ਸਤਨਾਮ ਸਤ ਕਰਤਾਰ ਦਾ ਭਜਨ ਕਰਕੇ ਜੀਵਨ ਸਫਲ ਕਰੋ ਇਸ ਤਰ੍ਹਾਂ ਉਪਦੇਸ਼ ਕਰਦੇ ਹੋਏ ਗੁਰੂ ਜੀ ਕਈ ਦਿਨ ਤਲਵੰਡੀ ਰਹੇ ਜਿੰਨੇ ਦਿਨ ਰਹੇ ਉਹਨੇ ਦਿਨ ਹੀ ਸਤ ਸੰਗ ਹੁੰਦਾ ਰਿਹਾ ਮਰਦਾਨੇ ਨੇ ਰਬਾਬ ਵਜਾਉਣਾ ਤੇ ਗੁਰੂ ਜੀ ਰੱਬੀ ਬਾਣੀ ਦਾ ਕੀਰਤਨ ਕਰਨਾ ਵਾਹਿਗੁਰਜੀ ਦਾ ਖਾਲਸਾ ਵਾਹਿਗੁਰਜੀ ਕੀ ਫਤਿਹ ਸਾਡੇ ਚੈਨਲ ਤੇ ਸ੍ਰੀ ਗੁਰੂ ਨਾਨਕ ਦੇਵ ਜੀ ਦੀਆਂ ਸਾਖੀਆਂ ਸੁਣਨ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰੋ ਜੀ ਧੰਨਵਾਦ